Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਕਹਾਣੀ ਸਿਵਾ ਬਲਦਾ ਰਿਹਾ, ਲਿਖਤੁਮ ਤਾਰਾ ਸਿੰਘ ਹੇਅਰ, ਕੈਨੇਡਾ ਤੋਂ। ਇੱਥੇ ਹੀ ਠੀਕ ਹੈ, ਹਫਦੇ ਹੋਏ ਰਾਜੂ ਨੇ ਨਾਲਦਿਆਂ ਨੂੰ ਆਖਿਆ। ਸਹਿਜੇ ਹੀ ਦੋਹਾਂ ਨੇ ਹੋਰਾਂ ਦੀ ਮਦਦ ਨਾਲ ਅਰਥੀ ਨੂੰ ਵਗ ਰਹੇ ਨਾਲੇ ਦੇ ਕੰਢੇ 'ਤੇ ਰੱਖ ਦਿੱਤਾ, ਲਾਸ਼ ਨੂੰ, ਅਰਥੀ ਨੂੰ। ਤੇ ਨਾਲ ਆ ਰਹੇ ਆਦਮੀਆਂ ਤੇ ਔਰਤਾਂ ਦੇ ਅੱਥਰੂ ਰੁਕ ਨਹੀਂ ਸੀ ਰਹੇ। ਉਹਨਾਂ ਚੋਂ ਕਈ ਉਮੜ ਉਮੜ ਕੇ ਉਸ ਅਰਥੀ 'ਤੇ ਡਿੱਗ ਵੀ ਰਹੇ ਸਨ। ਰਾਜੂ ਨੇ ਧਿਆਨ ਨਾਲ ਪਿੰਡ ਵੱਲੋਂ ਆ ਰਹੇ ਪਹੇ ਵੱਲ ਨਜ਼ਰ ਮਾਰੀ, ਜਿਵੇਂ ਕੁਝ ਸੋਚ ਰਿਹਾ ਹੋਵੇ। ਨਾਲ ਖੜ੍ਹੇ ਬੰਦੇ ਨੇ ਝੱਟ ਹੀ ਸਮਝ ਲਿਆ ਕਿ ਉਹ ਕੀ ਵੇਖ ਰਿਹਾ। ਉਹ ਕਹਿਣ ਲੱਗਿਆ, ਲਈ ਆਉਂਦੇ ਆ ਗੱਡਾ। ਉਸ ਨੇ ਰਾਜੂ ਵੱਲ ਤੱਕ ਕੇ ਆਖਿਆ। ਸਾਰਿਆਂ ਦੇ ਚਿਹਰਿਆਂ 'ਤੇ ਬਹੁਤ ਡੂੰਘੀ ਨਿਰਾਸ਼ਾ ਸੀ। ਉਸ ਨਾਲੇ ਦੇ ਕੰਢੇ 'ਤੇ ਉਹਨਾਂ ਨੇ ਅਰਥੀ ਨੂੰ ਰੱਖ ਦਿੱਤਾ ਤੇ ਪਿੰਡੋਂ ਆਉਂਦੇ ਗੱਡੇ ਵੱਲ ਤੱਕਣ ਲੱਗੇ। ਗੱਡੇ 'ਤੇ ਭਾਰ ਭਾਵੇਂ ਬਹੁਤਾ ਨਹੀਂ ਸੀ, ਪਰ ਬਲਦਾਂ ਦੇ ਵਿੱਚ ਤਾਂ ਖਾਲੀ ਚੱਲਣ ਦੀ ਮਸਾਂ ਸ਼ਕਤੀ ਸੀ। ਬਾਹਲੇ ਮੌਲੇ ਬਲਦ ਸਨ ਤੇ ਉਹ ਗੱਡਾ ਹੌਲੀ-ਹੌਲੀ ਅਰਥੀ ਦੇ ਨੇੜੇ ਆ ਕੇ ਰੁਕ ਗਿਆ। ਰਾਜੂ ਨੇ ਪਹਿਲਾਂ ਬਲਦਾਂ ਦੇ ਲਿੱਸੇ ਸਰੀਰਾਂ ਵੱਲ ਤੇ ਫਿਰ ਆਪਣੇ ਸਾਥੀਆਂ ਦੇ ਉਦਾਸ ਚਿਹਰਿਆਂ ਵੱਲ ਤੱਕਿਆ। ਉਸ ਨੂੰ ਇੰਜ ਲੱਗਿਆ ਕਿ ਜਿਵੇਂ ਉਹਨਾਂ ਜਿਉਂਦਿਆਂ ਦੀਆਂ ਸਾਰਿਆਂ ਦੀਆਂ ਅੱਖਾਂ ਦੇ ਵਿੱਚ ਕੋਈ ਅੱਗ ਬਲ ਰਹੀ ਹੋਵੇ। ਸੋ ਗਾਡੀਵਾਨ ਨੇ ਪਹਿਲਾਂ ਬਲਦਾਂ ਨੂੰ ਗੱਡੇ ਨਾਲੋਂ ਖੋਲ੍ਹਿਆ ਤੇ ਫਿਰ ਗੱਡੇ ਨਾਲੋਂ ਬੰਨ੍ਹ ਦਿੱਤਾ ਪੰਜਾਲੀਓਂ ਕੱਢ ਕੇ। ਰਾਜੂ ਸਣੇ ਸਾਰੇ ਆਦਮੀ ਗੱਡੇ 'ਚੋਂ ਪਾਥੀਆਂ ਤੇ ਲੱਕੜਾਂ ਉਤਾਰ ਕੇ ਅਰਥੀ ਚਿਖਾ ਚਿਣਨ ਲੱਗੇ। ਕੁਝ ਹੋਰ ਬੰਦੇ ਚਿਖਾ ਚਿਣਨ ਦੇ ਵਿੱਚ ਰੁੱਝ ਗਏ ਤੇ ਔਰਤਾਂ ਸਾਰੇ ਇਸ ਕੰਮ ਨੂੰ ਡੌਰ ਭਰ ਹੋਈਆਂ ਹੁਬਕੇ ਲੈਂਦੀਆਂ ਪਰੇ ਖੜ੍ਹੀਆਂ ਵੇਖ ਰਹੀਆਂ ਸਨ। ਚਿਤਾ ਚਿਣੀ ਗਈ। ਮਾਤਾ ਹਰਦੇਈ ਦੀ ਅਰਥੀ ਦਾ ਬੜੇ ਸਤਿਕਾਰ ਦੇ ਨਾਲ ਉੱਥੇ ਟਿਕਾਣਾ ਹੋਇਆ। ਸਭੇ ਮਰਦ ਤੇ ਔਰਤਾਂ ਇੱਕ ਵਾਰੀ ਫਿਰ ਮਾਤਾ ਹਰਦੇਈ ਦਾ ਮੂੰਹ ਵੇਖਣ ਲਈ ਉਮੜ ਪਏ। ਆਦਮੀਆਂ ਦੇ ਹੌਕੇ ਤੇ ਔਰਤਾਂ ਦੀਆਂ ਡੁਸਕਣੀਆਂ ਵੱਧ ਗਈਆਂ। ਕਈਆਂ ਦੇ ਵੈਣ ਪਿੱਟਣੇ ਸ਼ੁਰੂ ਹੋ ਗਏ। ਮਾਤਾ ਹਰਦੇਈ ਦੇ ਸਰੀਰ 'ਤੇ ਵੀ ਹੁਣ ਲੱਕੜਾਂ ਰੱਖ ਦਿੱਤੀਆਂ ਗਈਆਂ। ਰਾਜੂ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਕਈਆਂ ਦੀਆਂ ਭੁੱਬਾਂ ਨਿਕਲ ਗਈਆਂ। ਹਾਲਾਂਕਿ ਰਾਜੂ ਕਹਿੰਦਾ ਰਿਹਾ, ਆਪਣੇ 'ਚੋਂ ਰੋਣਾ ਕਿਸੇ ਨੇ ਨਹੀਂ ਹੈ। ਚਿਤਾ ਦੇ ਸਾਰੇ ਪਾਸੇ ਘਾਹ ਫੂਸ ਰੱਖ ਦਿੱਤਾ ਗਿਆ। ਰਾਜੂ ਨੇ ਇੱਕ ਪਾਸਿਓਂ ਚਿਖਾ ਨੂੰ ਅੱਗ ਲਾਈ ਤੇ ਵੇਖਦਿਆਂ ਵੇਖਦਿਆਂ ਲਾਟਾਂ ਉੱਚੀਆਂ ਹੋ ਗਈਆਂ। ਮਾਤਾ ਹਰਦੇਈ ਦਾ ਸਰੀਰ ਅੱਗ ਦੇ ਭਾਂਬੜ ਵਿੱਚ ਲੁਕ ਗਿਆ, ਕਿਉਂਕਿ ਕੱਦ ਦੀ ਵੀ ਉਹ ਬਹੁਤੀ ਤਕੜੀ ਨਹੀਂ ਸੀ, ਗਹਿਰੀ ਹੱਡੀ ਦੀ ਸੀ। ਖੈਰ, ਮਾਤਾ ਹਰਦੇਈ ਦਾ ਸਰੀਰ ਅੱਗ ਦੇ ਭਾਂਬੜ ਦੇ ਵਿੱਚ ਲੁਕ ਗਿਆ। ਆਦਮੀਆਂ ਲਈ ਆਪਣੇ ਅੱਥਰੂ ਠੱਲਣੇ ਬਹੁਤ ਮੁਸ਼ਕਲ ਹੋ ਗਏ ਤੇ ਔਰਤਾਂ ਦੀਆਂ ਚੀਕਾਂ ਨੇ ਅਸਮਾਨ ਪਾੜ ਦਿੱਤਾ। ਰਾਜੂ ਦੇ ਲੱਖ ਕਹਿਣ ਦੇ ਬਾਵਜੂਦ ਵੀ ਔਰਤਾਂ ਦੇ ਵੈਣ ਨਹੀਂ ਰੁਕੇ। ਅੱਗ ਦੇ ਆਲੇ ਦੁਆਲੇ ਚੱਕਰ ਲਾ ਕੇ ਰਾਜੂ ਨੇ ਮਾਤਾ ਹਰਦੇਈ ਦੀ ਜਲ ਰਹੀ ਚਿਤਾ ਨੂੰ ਪ੍ਰਣਾਮ ਕੀਤਾ, ਮੱਥਾ ਟੇਕਿਆ। ਇੱਕ ਭਰੇ ਮਨ ਦੇ ਨਾਲ ਆਪਣੀ ਮਾਂ ਨੂੰ ਯਾਦ ਕਰਕੇ ਕਹਿਣ ਲੱਗਾ, ਮਾਂ, ਇਹ ਆਖਰੀ ਪ੍ਰਣਾਮ ਹੈ ਤੈਨੂੰ, ਮੈਂ ਤੈਨੂੰ ਕਦੇ ਨਹੀਂ ਭੁੱਲਾਂਗਾ। ਤੂੰ ਮੈਨੂੰ ਇੰਨੀਆਂ ਤੰਗੀਆਂ ਤਰੁਸ਼ੀਆਂ ਨਾਲ ਪਾਲਿਆ, ਤੇਰਾ ਇੱਕ ਇੱਕ ਸ਼ਬਦ ਮੇਰੇ ਲਈ ਲਹੂ ਦੀ ਬੂੰਦ ਵਿੱਚ ਰਚ ਗਿਆ। ਮੈਂ ਤੇਰਾ ਕੀਤਾ ਹੋਇਆ ਇਹ ਕਤਲ, ਤੇਰਾ ਖੂਨ ਅਜਾਈਂ ਨਹੀਂ ਜਾਣ ਦੇਵਾਂਗਾ, ਅਜਾਈਂ ਨਹੀਂ ਜਾਣ ਦੇਵਾਂਗਾ ਮਾਂ। ਇਹ ਕਹਿ ਕੇ ਰਾਜੂ ਦੀਆਂ ਅੱਖਾਂ 'ਚ ਅੰਗਿਆਰੇ ਉਸ ਦੀ ਮਾਂ ਦੇ ਸਿਵੇ ਨਾਲੋਂ ਵੀ ਵੱਧ ਮਘਣ ਲੱਗੇ। ਚਿਤਾ ਦੇ ਕੋਲ ਖੜ੍ਹੇ ਮਰਦ ਔਰਤਾਂ ਦੀਆਂ ਨਜ਼ਰਾਂ ਰਾਜੂ ਵੱਲ ਲੱਗੀਆਂ ਹੋਈਆਂ ਸਨ। ਉਹਨਾਂ ਦੇ ਸਾਹਵੇਂ ਉਹ ਸਾਰਾ ਨਜ਼ਾਰਾ ਸਾਕਾਰ ਹੁੰਦਾ ਸੀ ਕਿ ਕਿਵੇਂ ਮਾਤਾ ਹਰਦੇਈ ਨੇ ਉਹਨਾਂ ਦੀ ਖਾਤਰ ਜਾਨ ਦੇ ਦਿੱਤੀ ਸਾਰੇ ਲੋਕਾਂ ਦੀ ਕਾਰਨ, ਕਿਉਂਕਿ ਇਲਾਕੇ ਦਾ ਰਾਏ ਸਾਹਿਬ ਜੋ ਅਮੀਰ ਬੰਦਾ ਸੀ, ਰਾਏ ਬਹਾਦਰ ਸੀ, ਰਾਏ ਸਾਹਿਬ ਨੇ ਮਜ਼ਦੂਰਾਂ ਦੀਆਂ ਸਾਰੀਆਂ ਮੰਗਾਂ ਨੂੰ ਅਸਵੀਕਾਰ ਕਰ ਦਿੱਤਾ, ਕਿਉਂਕਿ ਮਜ਼ਦੂਰਾਂ ਦੀਆਂ ਕੁਛ ਮੰਗਾਂ ਸਨ ਅਤੇ ਰਾਏ ਸਾਹਿਬ ਨੇ ਉਹਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਤਾਂ ਮੰਨਣੋਂ ਇਨਕਾਰ ਹੀ ਕੀਤਾ, ਬਲਕਿ ਧਮਕੀ ਵੀ ਦਿੱਤੀ ਕਿ ਉਹ ਕੰਮ ਛੱਡ ਕੇ ਚਲੇ ਜਾਓ। ਆਪਣੇ ਫਾਰਮ ਦੀ ਸਾਰੀ ਲੇਬਰ ਨੂੰ ਹਟਾਉਣ ਦੀ ਰਾਏ ਸਾਹਿਬ ਨੇ ਤਿਆਰੀ ਕਰ ਲਈ ਸੀ। ਭੁੱਖ ਅਤੇ ਬੇਕਾਰੀ ਦੇ ਮਾਰੇ ਹੋਏ ਸਾਰੇ ਮਜ਼ਦੂਰ, ਜਿਨ੍ਹਾਂ ਨੂੰ ਘੱਟ ਮਜ਼ਦੂਰੀ ਮਿਲਦੀ ਸੀ, ਉਹ ਮਜ਼ਦੂਰੀ ਵਧਾਉਣਾ ਚਾਹੁੰਦੇ ਸਨ। ਇਸ ਰਾਏ ਸਾਹਿਬ ਦਾ ਫਾਰਮ ਬਹੁਤ ਵੱਡਾ ਸੀ, ਨਿੱਜੀ ਫਾਰਮ ਸੀ ਅਤੇ ਉਸ ਨੂੰ ਲੋੜ ਕੀ ਸੀ ਆਪਣੇ ਕਾਮਿਆਂ ਦੀ ਕੋਈ ਗੱਲ ਮੰਨਣ ਦੀ। ਨਾਲੇ ਉਸ ਨਾਲੋਂ ਅੱਗੇ ਨਾਲੋਂ ਡਿਊਟੀ ਮਜ਼ਦੂਰੀ ਮੰਗਦੇ ਸਨ ਅਤੇ ਉਹ ਆਖਦੇ ਸਨ ਕਿ ਮਹਿੰਗਾਈ ਨੇ ਉਹਨਾਂ ਦਾ ਲੱਕ ਤੋੜ ਦਿੱਤਾ, ਉਹਨਾਂ ਦਾ ਗੁਜ਼ਾਰਾ ਨਹੀਂ, ਪੂਰੇ ਦੇਸ਼ ਦੇ ਵਿੱਚ ਮਜ਼ਦੂਰਾਂ ਦੀ ਮੁਸ਼ੱਕਤ ਵੱਧ ਗਈ ਹੈ। ਪਰ ਉਹ ਮਿਹਨਤ ਮੁਸ਼ੱਕਤ ਕਰਕੇ ਪੀੜ੍ਹੀਆਂ ਤੋਂ ਇਸ ਰਾਏ ਸਾਹਿਬ ਦੇ 1000 ਏਕੜ ਦੇ ਫਾਰਮ ਦੇ ਵਿੱਚ ਸੋਨੇ ਰੂਪੀ ਫਸਲਾਂ ਦਾਣੇ ਪੈਦਾ ਕਰਦੇ। ਇਲਾਕੇ ਦਾ ਸਭ ਤੋਂ ਵਧੀਆ ਅੰਗੂਰ, ਇਸ ਜ਼ਿਲ੍ਹੇ ਦੀ ਸਭ ਤੋਂ ਚੰਗੀ ਫਸਲ ਇਸੇ ਫਾਰਮ ਦੀ ਹੁੰਦੀ ਸੀ, ਪਰ ਇੱਥੋਂ ਦੇ ਮਜ਼ਦੂਰ ਭੁੱਖੇ ਮਰਦੇ। ਉਹ ਕਦੇ ਅੰਗੂਰ ਦਾ ਦਾਣਾ ਵੀ ਤੋੜ ਕੇ ਨਹੀਂ ਸੀ ਖਾ ਸਕਦੇ। ਰਾਏ ਸਾਹਿਬ ਉਹਨਾਂ ਦੀ ਕੋਈ ਵੀ ਮੰਗ ਮੰਨਣ ਨੂੰ ਤਿਆਰ ਨਹੀਂ ਸੀ। ਅਤੇ ਇਸ ਮਜ਼ਦੂਰ ਆਗੂ ਰਾਜੂ ਦੀ ਮਾਂ ਹਰਦੇਈ ਨੇ ਮਜ਼ਦੂਰਾਂ ਦੀਆਂ ਮੰਗਾਂ ਮਨਵਾਉਣ ਲਈ ਭੁੱਖ ਹੜਤਾਲ ਕਰ ਦਿੱਤੀ। 42 ਦਿਨ ਇਹ ਬਜ਼ੁਰਗ ਔਰਤ ਹਰਦੇਈ ਇਸ ਭੁੱਖ ਹੜਤਾਲ 'ਤੇ ਬੈਠੀ ਰਹੀ ਅਤੇ ਫਿਰ ਉਹ ਬਿਮਾਰ ਹੋਈ ਅਤੇ ਚੱਲ ਵਸੀ। ਪਰ ਕਿਸੇ ਨੇ ਉਹਨਾਂ ਮਜ਼ਦੂਰਾਂ ਦੀ ਗੱਲ 'ਤੇ ਗੌਰ ਨਹੀਂ ਫਰਮਾਇਆ। ਸੋ ਭੁੱਖ ਹੜਤਾਲ ਦੇ ਕਾਰਨ ਹਰਦੇਈ ਦੀ ਮੌਤ ਹੋ ਗਈ ਸੀ, ਜਿਸ ਕਰਕੇ ਉਸ ਦੇ ਸਾਥੀ ਕਾਮਿਆਂ ਦੇ ਵਿੱਚ ਇਹ ਰੋਸ ਸੁਭਾਵਿਕ ਸੀ। ਇਸ ਤਰ੍ਹਾਂ ਨਹੀਂ ਰਾਜਨ, ਅਸੀਂ ਸਾਰਿਆਂ ਪ੍ਰਤੱਗਿਆ ਕਰਨੀ ਆ ਅਤੇ ਇੱਥੇ ਹੀ ਇਹ ਸਹੁੰ ਖਾ ਕੇ ਜਾਣਾ, ਇੱਕ ਮਨਚਲਾ ਨੌਜਵਾਨ ਬੋਲਿਆ, ਜਾਣੀ ਰਾਜੂ ਨੂੰ ਰਾਜਨ ਕਹਿ ਕੇ ਕਿ ਅਸੀਂ ਸਾਰਿਆਂ ਨੇ ਹੀ ਸਹੁੰ ਚੁੱਕ ਕੇ ਜਾਣੀ ਹੈ। ਹਾਂ ਹਾਂ, ਅਸੀਂ ਖੂਨ ਦਾ ਬਦਲਾ ਖੂਨ ਨਾਲ ਲਵਾਂਗੇ, ਇੱਕ ਹੋਰ ਮਜ਼ਦੂਰ ਬੋਲਿਆ। ਬਦਲਾ ਅਸੀਂ ਜ਼ਰੂਰ ਲਵਾਂਗੇ, ਪਰ ਅਜੇ ਨਹੀਂ, ਅਜੇ ਅਸੀਂ ਹਥਿਆਰ ਨਹੀਂ ਚੁੱਕਣੇ, ਅਸੀਂ ਤਾਂ ਰਾਏ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਹੈ। ਹੋ ਸਕਦਾ ਮਾਤਾ ਹਰਦੇਈ ਦੀ ਸ਼ਹਾਦਤ ਨੇ ਰਾਏ ਸਾਹਿਬ ਦੇ ਮਨ ਦੇ ਵਿੱਚ ਲਾਹਨਤ ਪਾਈ ਹੋਵੇ, ਹੋ ਸਕਦਾ ਉਹ ਹੁਣ ਸਾਡੀਆਂ ਮੰਗਾਂ ਮੰਨ ਲਵੇ। ਅਸੀਂ ਹਥਿਆਰ ਨਹੀਂ ਚੁੱਕਣੇ, ਨਾ ਅਸੀਂ ਗਰਮੀ ਦਿਖਾਉਣੀ ਹੈ, ਅਸੀਂ ਅਜੇ ਸ਼ਾਂਤ ਜਲੂਸ ਦੀ ਸ਼ਕਲ ਦੇ ਵਿੱਚ ਰਾਏ ਸਾਹਿਬ ਦੀ ਹਵੇਲੀ ਜਾਵਾਂਗੇ। ਹਰਦੇਈ ਦੇ ਪੁੱਤਰ ਰਾਜੂ ਨੇ ਸਾਰਿਆਂ ਨੂੰ ਠੰਡੇ ਕਰਦਿਆਂ ਆਖਿਆ, ਨਹੀਂ ਨਹੀਂ, ਅਸੀਂ ਨਹੀਂ ਜਰ ਸਕਦੇ, ਅਸੀਂ ਹਥਿਆਰ ਚੱਕਾਂਗੇ।
ਇੱਕ ਹੋਰ ਤਿੱਖੀ ਆਵਾਜ਼ ਉੱਭਰੀ। ਇੱਕ ਹੋਰ ਬੋਲਿਆ, ਸਾਡੇ ਸਬਰ ਦਾ ਪਿਆਲਾ ਭਰ ਚੁੱਕਾ ਹੈ। ਅਸੀਂ ਹੁਣ ਰਾਏ ਸਾਹਿਬ ਦੀ ਕੋਠੀ 'ਤੇ ਹਮਲਾ ਕਰਾਂਗੇ, ਉਸ ਦੀ ਇੱਟ ਨਾਲ ਇੱਟ ਖੜਕਾਵਾਂਗੇ, ਹਥਿਆਰ ਚੁੱਕਾਂਗੇ। ਪਰ ਰਾਜੂ ਬੜਾ ਸੰਜੀਦਾ ਮੁੰਡਾ ਸੀ। ਉਹ ਕਹਿਣ ਲੱਗਾ, ਨਹੀਂ ਨਹੀਂ ਸਾਥੀਓ, ਅਜੇ ਵੇਲਾ ਨਹੀਂ ਆਇਆ। ਉਸ ਦਾ ਆਸਣ, ਜਾਣੀ ਕਿ ਉਸ ਦਾ ਆਸਣ ਡੋਲ ਗਿਆ ਰਾਏ ਸਾਹਿਬ ਦਾ। ਉਹ ਸਾਡੀਆਂ ਮੰਗਾਂ ਜ਼ਰੂਰ ਮੰਨ ਲਵੇਗਾ। ਅਸੀਂ ਅੰਦੋਲਨ ਸ਼ਾਂਤਮਈ ਰੱਖਣਾ। ਜੇ ਅਸੀਂ ਇਹ ਮੰਗਾਂ ਮਨਵਾ ਲਈਆਂ ਤਾਂ ਸਮਝ ਲਓ ਕਿ ਮੈਨੂੰ ਮੇਰੀ ਮਾਂ ਮਿਲ ਗਈ। ਇੱਕ ਹੋਰ ਤਿੱਖੀ ਆਵਾਜ਼ ਆਈ, ਫਜ਼ੂਲ ਹੈ, ਅਸੀਂ ਅੱਕ ਗਏ ਹੁਣ, ਅਸੀਂ ਇਹ ਸ਼ਾਂਤਮਈ ਸੰਘਰਸ਼ ਨਹੀਂ ਕਰਨਾ। ਪਰ ਰਾਜੂ ਸਾਰਿਆਂ ਨੂੰ ਸਮਝਾ ਰਿਹਾ ਸੀ, ਇੱਕ ਮੌਕਾ ਦੋਸਤੋ ਹੋਰ, ਆਖਰੀ ਮੌਕਾ। ਅਸੀਂ ਸਾਰੇ ਪੂਰੇ ਅਮਨ ਅਮਾਨ ਨਾਲ ਜਾਵਾਂਗੇ, ਰਾਏ ਸਾਹਿਬ ਦੀ ਕੋਠੀ ਦੇ ਬਾਹਰ ਨਾਅਰੇ ਲਾਵਾਂਗੇ, ਬਸ ਇਸ ਤੋਂ ਵੱਧ ਨਹੀਂ। ਫਿਰ ਸ਼ਾਂਤਮਈ ਉੱਥੇ ਧਰਨੇ 'ਤੇ ਬੈਠਾਂਗੇ। ਅਸੀਂ ਉਸ ਧਰਨੇ ਤੋਂ ਉਦੋਂ ਉੱਠਾਂਗੇ ਜਦੋਂ ਸਾਡੀ ਗੱਲ ਮੰਨ ਲਏਗਾ। ਉਤਾਵਲੇ ਨਾ ਹੋਵੋ, ਠੰਡੇ ਰਹੋ। ਸੰਘਰਸ਼ ਗਰਮੀ ਨਾਲ ਨਹੀਂ ਲੜੇ ਜਾਂਦੇ। ਮੈਂ ਤੁਹਾਡੇ ਸਾਰਿਆਂ ਨਾਲੋਂ ਵੱਡਾ ਹਾਂ, ਮੈਂ ਤੁਹਾਡੇ ਸਾਰਿਆਂ ਨਾਲੋਂ ਵੱਧ ਦੁਖੀ ਹਾਂ। ਮੇਰੀ ਮਾਂ ਗਈ ਹੈ, ਤੁਹਾਡੇ ਚੋਂ ਕਈਆਂ ਦੀ ਚਾਚੀ, ਤਾਈ ਜਾਂ ਬੇਬੇ ਜ਼ਰੂਰ ਸੀ, ਪਰ ਮੈਂ ਸਮਝਦਾ ਕਿ ਇਸ ਲੜਾਈ ਨੂੰ ਅਸੀਂ ਕਿਵੇਂ ਲੜਨਾ। ਇੱਕ ਜਾਨ ਅਸੀਂ ਗੁਆ ਗਏ ਹਾਂ, ਹੋਰ ਜਾਨ ਨਹੀਂ ਗੁਆਉਣੀ। ਅਸੀਂ ਇੱਕ ਦਬਾਅ ਬਣਾ ਕੇ ਚੱਲਣਾ। ਇੰਨੀ ਵੱਡੀ ਘਟਨਾ ਹੈ, ਵੇਖਣਾ ਕਿ ਰਾਏ ਸਾਹਿਬ 'ਤੇ ਕੋਈ ਨਾ ਕੋਈ ਅਸਰ ਹੁੰਦਾ ਕਿ ਨਹੀਂ। ਸੋ ਇਸ ਕਰਕੇ ਤੁਸੀਂ ਸ਼ਾਂਤਮਈ ਰਹਿਣਾ ਇੱਕ ਦੋ ਦਿਨ। ਰਾਜੂ ਆਪਣੀ ਮਾਂ ਦੇ ਸਿਵੇ ਦੇ ਸੇਕ ਦੇ ਵਿੱਚੋਂ ਇਹ ਗੱਲ ਸਾਰਿਆਂ ਨੂੰ ਮਨਾ ਕੇ ਲੈ ਆਇਆ ਅਤੇ ਸਾਰੇ ਮਰਦ ਅਤੇ ਔਰਤਾਂ ਹਰਦੇਈ ਨੂੰ ਆਖਰੀ ਨਮਸਕਾਰ ਕਰਕੇ ਉਸ ਦੇ ਸਿਵੇ ਦੇ ਵਿੱਚ ਇੱਕ ਇੱਕ ਡੱਕਾ ਸੁੱਟ ਕੇ ਨਮਸਕਾਰ ਕਰਕੇ ਵਾਪਸ ਜਲੂਸ ਦੀ ਸ਼ਕਲ ਦੇ ਵਿੱਚ ਉਸ ਫਾਰਮ ਦੇ ਮਾਲਕ ਰਾਏ ਸਾਹਿਬ ਦੀ ਕੋਠੀ ਵੱਲ ਨੂੰ ਤੁਰ ਪਏ। ਰਾਜੂ ਸਾਰਿਆਂ ਤੋਂ ਅੱਗੇ ਸੀ। ਕਿਸੇ ਦੇ ਮੂੰਹ ਦੇ ਵਿੱਚ ਕੋਈ ਆਵਾਜ਼ ਨਹੀਂ ਸੀ, ਸੱਤਿਆ ਵੀ ਨਹੀਂ ਸੀ ਉਹਨਾਂ 'ਚ, ਮਜ਼ਦੂਰ ਸਨ। ਜਦੋਂ ਰਾਏ ਸਾਹਿਬ ਦੀ ਕੋਠੀ ਬਾਹਰ ਆ ਗਈ ਦੇ ਬਾਹਰ ਆ ਗਏ ਤਾਂ ਕੁਝ ਕੁ ਨੇ ਗਰਮ ਨਾਅਰੇ ਲਾਏ, ਮਾਤਾ ਹਰਦੇਈ ਅਮਰ ਰਹੇ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। 150 ਦੇ ਕਰੀਬ ਮਰਦ ਔਰਤਾਂ ਦੇ ਬੱਚੇ ਕੋਠੀ ਦੇ ਗੇਟ ਦੇ ਅੱਗੇ ਧਰਨਾ ਮਾਰ ਕੇ ਬਹਿ ਗਏ। ਡਰਾਇੰਗ ਰੂਮ, ਰਾਏ ਸਾਹਿਬ ਦੇ ਡਰਾਇੰਗ ਰੂਮ ਦੇ ਵਿੱਚ ਬੈਠੇ ਪੁਲਿਸ ਅਫਸਰ ਨੇ ਵਿਸਕੀ ਦਾ ਆਖਰੀ ਪੈੱਗ ਲਾਉਂਦਿਆਂ ਰਾਏ ਸਾਹਿਬ ਵੱਲ ਵੇਖਿਆ। ਤਾਂ ਆ ਹੀ ਗਏ ਹਮਲਾ ਕਰਨ, ਤੁਸੀਂ ਫਿਕਰ ਨਾ ਕਰੋ ਰਾਏ ਸਾਹਿਬ, ਗਰਦ ਤਿਆਰ ਖੜ੍ਹੀ ਹੈ। ਉਸ ਪੁਲਿਸ ਅਫਸਰ ਨੇ ਰਾਏ ਸਾਹਿਬ ਨੂੰ ਸੁਲ੍ਹਾ ਮਾਰੀ। ਜਾਤ ਦੀ ਕੋਹੜ ਕਿੱਲੀ ਸਤੀਰਾਂ ਨਾਲ ਜੱਫੇ। ਰਾਏ ਸਾਹਿਬ ਨੇ ਵੀ ਸਿਗਰਟ ਦਾ ਲੰਮਾ ਕਸ਼ ਸੁਲਗਾਉਂਦਿਆਂ ਨਫ਼ਰਤ ਨਾਲ ਆਖਿਆ। ਸ਼ਮਸ਼ੇਰ ਸਿੰਘ, ਉਸ ਪੁਲਿਸ ਅਫਸਰ ਨੇ ਆਵਾਜ਼ ਦਿੱਤੀ। ਦੂਸਰੇ ਕਮਰੇ ਦੇ ਵਿੱਚੋਂ ਜੂਨੀਅਰ ਅਧਿਕਾਰੀ ਸ਼ਮਸ਼ੇਰ ਸਿੰਘ ਭੱਜ ਕੇ ਬਾਹਰ ਆਇਆ। ਸਕੌਚ ਵਿਸਕੀ ਰਾਏ ਸਾਹਿਬ ਦੇ ਘਰ ਉਸਨੇ ਜ਼ਿੰਦਗੀ 'ਚ ਪਹਿਲੀ ਵਾਰੀ ਪੀਤੀ ਸੀ। ਸਿਰਫ ਇੱਕ ਵਾਰੀ ਵਾਰਨ ਦਿਓ, ਜੇ ਨਾ ਜਾਣ ਤਾਂ ਫਾਇਰ ਕਰ ਦਿਓ ਮਜ਼ਦੂਰਾਂ 'ਤੇ। ਜੀ, ਹਵਾ ਵਿੱਚ? ਉਸ ਜੂਨੀਅਰ ਅਫਸਰ ਨੇ ਇਸ ਸੀਨੀਅਰ ਅਫਸਰ ਨੂੰ ਪੁੱਛਿਆ, ਸ਼ਮਸ਼ੇਰ ਸਿੰਘ ਨੇ। ਨਹੀਂ ਨਹੀਂ, ਹਵਾ 'ਚ ਨਹੀਂ, ਸਿੱਧਾ ਪੈਰਾਂ 'ਚ।
ਜ਼ਖਮੀਆਂ ਨੂੰ ਤੁਸੀਂ ਅੰਦਰ ਖਿੱਚ ਲੈਣਾ ਤਾਂ ਜੋ ਇਹ ਹਮਲਾ ਸਾਬਤ ਹੋ ਸਕੇ ਕਿ ਇਹਨਾਂ ਮਜ਼ਦੂਰਾਂ ਨੇ ਕੋਠੀ 'ਤੇ ਹਮਲਾ ਕੀਤਾ, ਪਰ ਤੁਸੀਂ ਫਾਇਰ ਹਵਾ 'ਚ ਨਹੀਂ ਕਰਨਾ, ਪੈਰਾਂ 'ਚ ਮਾਰਨਾ। ਠੀਕ ਹੈ ਜਨਾਬ। ਇਹ ਕਹਿ ਕੇ ਸ਼ਮਸ਼ੇਰ ਸਿੰਘ ਨੇ ਆਪਣੇ ਸੀਨੀਅਰ ਅਫਸਰ, ਪੁਲਿਸ ਅਫਸਰ ਨੂੰ ਸਲੂਟ ਮਾਰਿਆ ਤੇ ਆਪਣੇ ਸਿਪਾਹੀਆਂ ਨੂੰ ਸਾਵਧਾਨ ਕਰਕੇ ਉੱਥੋਂ ਚਲਾ ਗਿਆ। ਤੇ ਕੋਠੀ ਦੇ ਅੰਦਰ ਬਾਹਰ ਕੰਧਾਂ ਨਾਲ ਕਈ ਦਰਜਨ ਪੁਲਿਸ ਦੇ ਸਿਪਾਹੀ ਖੜ੍ਹੇ ਸਨ ਤੇ ਉਹਨਾਂ ਸਾਰਿਆਂ ਦਾ ਉਸ ਵਕਤ ਕਮਾਂਡਿੰਗ ਅਫਸਰ ਸੀ ਇਹ ਛੋਟਾ ਥਾਣੇਦਾਰ ਸ਼ਮਸ਼ੇਰ ਸਿੰਘ। ਉਸ ਨੇ ਗਰਜ ਕੇ ਉਹਨਾਂ ਮਜ਼ਦੂਰਾਂ ਨੂੰ ਆਖਿਆ ਕਿ ਤੁਸੀਂ 2 ਮਿੰਟ 'ਚ ਇੱਥੋਂ ਚਲੇ ਜਾਓ, ਨਹੀਂ ਤਾਂ। ਮਜ਼ਦੂਰਾਂ ਦੀ ਆਵਾਜ਼ ਆਈ, ਨਹੀਂ ਤਾਂ ਕੀ ਸਰਦਾਰ ਸਾਹਿਬ ਫਾਇਰ ਕਰੋਗੇ? ਅਸੀਂ ਖੂਨ ਦਾ ਬਦਲਾ ਖੂਨ ਨਾਲ ਲਵਾਂਗੇ। ਉਹ ਆਵਾਜ਼ ਉਨੀ ਤਿੱਖੀ ਹੋ ਗਈ ਜਿਹੜੀ ਸਿਵੇ ਦੇ ਵਿੱਚੋਂ ਹੀ ਹਥਿਆਰ ਚੱਕਣ ਦੀ ਗੱਲ ਕਰਦੀ ਸੀ। ਉਸ ਨੇ ਖੂਨ ਦਾ ਬਦਲਾ ਖੂਨ ਦੇ ਨਾਅਰੇ ਸ਼ੁਰੂ ਕਰ ਦਿੱਤੇ ਤੇ ਅਚਾਨਕ ਫਿਰ ਕਿਸੇ ਵੱਲੋਂ ਗੋਲੀ ਚੱਲਣੀ ਸ਼ੁਰੂ ਹੋਈ। ਮਜ਼ਦੂਰਾਂ ਵੱਲ ਜਦੋਂ ਗੋਲੀਆਂ ਚੱਲੀਆਂ, ਕੁਝ ਬੈਠੇ ਸਨ ਜੋ ਉਹਨਾਂ ਦੇ ਸਰੀਰਾਂ ਨੂੰ ਜ਼ਖਮੀ ਕਰ ਗਈਆਂ। ਜਿੱਧਰ ਕਿਸੇ ਦਾ ਮੂੰਹ ਹੋਇਆ ਨੱਸ ਉੱਠਿਆ ਤੇ ਜ਼ਖਮੀ ਹੋਏ ਰਾਜੂ ਨੂੰ ਦੋ ਸਿਪਾਹੀ ਖਿੱਚ ਕੇ ਰਾਏ ਸਾਹਿਬ ਦੀ ਕੋਠੀ ਦੇ ਅੰਦਰ ਲਿਜਾ ਰਹੇ ਸਨ। ਡੁੱਬ ਰਹੇ ਸੂਰਜ ਦੀ ਲਾਲੀ ਨੂੰ ਬਲ ਰਿਹਾ ਸਿਵਾ ਹੋਰ ਲਾਲ ਕਰਦਾ ਲੱਗ ਰਿਹਾ ਸੀ। ਡੁੱਬ ਰਹੇ ਸੂਰਜ ਦੀ ਲਾਲੀ ਨੂੰ ਬਲ ਰਿਹਾ ਸਿਵਾ ਹੋਰ ਲਾਲ ਕਰਦਾ ਸੀ। ਇਹ ਸੀ ਕਿ ਮਾਂ ਤੋਂ ਬਾਅਦ ਫਿਰ ਰਾਜੂ ਵੀ ਉਸ ਸਿਵੇ ਦੀ ਭੇਟ ਚੜ੍ਹ ਗਿਆ। ਸੋ ਇਹ ਹੈ ਕਹਾਣੀ ਕਿ ਕਿਸ ਤਰ੍ਹਾਂ ਜਦੋਂ ਇਸ ਤਰ੍ਹਾਂ ਮਜ਼ਦੂਰਾਂ ਦੀ, ਕਿਸਾਨਾਂ ਦੀ ਭੀੜ ਹੁੰਦੀ ਹੈ, ਉਸ ਦੇ ਵਿੱਚੋਂ ਕੁਛ ਇਸ ਤਰ੍ਹਾਂ ਦੀਆਂ ਤੱਤੀਆਂ ਆਵਾਜ਼ਾਂ ਦੇਣ ਵਾਲੇ ਫਿਰ ਫਰਾਰ ਹੋ ਜਾਂਦੇ ਨੇ ਅਤੇ ਜਿਹੜੀ ਪੀੜਤ ਧਿਰ ਹੈ ਉਸ ਨੂੰ ਫਿਰ ਸਿਵੇ ਦੀ ਅੱਗ ਵਾਸਤੇ ਆਪਣੇ ਆਪ ਨੂੰ ਭੇਂਟ ਕਰਨਾ ਪੈਂਦਾ ਹੈ। ਉਹ ਕੋਈ ਸ਼ੁਭਕਰਨ ਵੀ ਹੋ ਸਕਦਾ ਹੈ ਅਤੇ ਉਹ ਕੋਈ ਹੋਰ ਕਿਸਾਨ, ਮਜ਼ਦੂਰ, ਕਾਰਕੁਨ ਵੀ ਹੋ ਸਕਦਾ। ਇਹ ਸੀ ਕਹਾਣੀ ਤਾਰਾ ਸਿੰਘ ਹੇਅਰ ਦੀ ਲਿਖੀ ਸਿਵਾ ਬਲਦਾ ਰਿਹਾ, ਕਿ ਹਰਦੋਈ ਤੋਂ ਬਾਅਦ ਉਸ ਦੇ ਪੁੱਤਰ ਰਾਜੂ ਦਾ ਸਿਵਾ ਤਿਆਰ ਸੀ, ਕਿਉਂਕਿ ਨਿਜ਼ਾਮ ਆਵਾਮ ਦੇ ਨਾਲ ਨਹੀਂ, ਨਾਜ਼ਮ ਦੇ ਨਾਲ ਸੀ। ਪੁਲਿਸ ਪਬਲਿਕ ਦੇ ਨਾਲ ਨਹੀਂ, ਪੁਲਿਸ ਪੋਲੀਟੀਕਲ ਲੋਕਾਂ ਦੇ ਨਾਲ ਹੁੰਦੀ ਹੈ। ਸੋ ਇਹ ਸੀ ਕਹਾਣੀ ਸਿਵਾ ਬਲਦਾ ਰਿਹਾ, ਕਿਉਂਕਿ ਭੀੜ ਦੇ ਵਿੱਚ ਕੁਝ ਲੋਕ ਅਜਿਹੇ ਹੁੰਦੇ ਨੇ ਜਿਹੜੇ ਤੱਤੇ ਨਾਅਰੇ ਲਾਉਂਦੇ ਨੇ। ਉਹਨਾਂ ਤੱਤਿਆਂ ਨਾਅਰਿਆਂ ਦਾ ਤੱਤ ਫਿਰ ਰਾਜੂ ਵਰਗਿਆਂ ਨੂੰ ਹੀ ਝੱਲਣਾ ਪੈਂਦਾ ਹੈ। ਕਿਸੇ ਵੀ ਸ਼ਾਤਰ ਸਿਆਸਤਦਾਨ ਜਾਂ ਮਜ਼ਦੂਰ ਜਾਂ ਕਿਸਾਨ ਆਗੂ ਦਾ ਕਦੇ ਨੁਕਸਾਨ ਨਹੀਂ ਹੁੰਦਾ, ਵਾਲ ਵਿੰਗਾ ਨਹੀਂ ਹੁੰਦਾ। ਮਰਦੇ ਲੋਕ ਉਹ ਨੇ ਜਿਹੜੇ ਡਾਢੇ ਜਿਗਰੇ ਵਾਲੇ ਤੇ ਸੰਜੀਦਾ ਹੁੰਦੇ ਨੇ। ਸ਼ਾਇਦ ਇਸ ਕਹਾਣੀ ਦੀ ਇਹੀ ਸਿੱਖਿਆ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ WhatsApp group number 9876309655 'ਤੇ ਮੰਗਵਾ ਸਕਦੇ ਹੋ। 9876309655, 9876309655। ਇਸੇ ਹੀ ਨੰਬਰ 'ਤੇ ਤੁਸੀਂ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ ਅਤੇ ਇਸੇ ਹੀ ਨੰਬਰ 'ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਮੰਗਵਾ ਸਕਦੇ ਹੋ। ਸੁਬੇਗ ਸਿੰਘ, ਕਹਾਣੀ ਸਿਵਾ ਬਲਦਾ ਰਿਹਾ ਵਧੀਆ ਲੱਗੀ। ਚਰਨਜੀਤ ਸ਼ੈਲੀ ਤੇ ਇਕਬਾਲ ਸਿੰਘ ਮਾਨ ਸਾਹਿਬ ਕਹਿੰਦੇ ਤਾਰਾ ਸਿੰਘ ਵੱਲੋਂ ਲਿਖੀ ਕਹਾਣੀ ਸਿਵਾ ਬਲਦਾ ਰਿਹਾ ਦਾ ਉਚਾਰਨ ਬਾਕਮਾਲ ਸੀ, ਕਹਾਣੀ ਵਧੀਆ ਲੱਗੀ। ਭੜਕਾਊ ਕਿਸਮ ਦੇ ਤੰਤਰ ਤੋਂ ਦੂਰ ਰਹਿਣਾ ਚਾਹੀਦਾ ਤੇ ਕੋਈ ਪੁੱਛਦਾ ਨਹੀਂ ਜੀ, ਕਹਾਣੀ ਬਹੁਤ ਖਾਸ ਹੈ। ਬਿਲਕੁਲ ਇੱਦਾਂ ਧੱਕਾ ਕਰਦੀ ਹੈ ਸਰਮਾਏਦਾਰੀ। ਸੰਧੂ ਸਾਹਿਬ ਕਹਿੰਦੇ ਨੇ, ਰਾਜਨ ਸੈਣੀ ਸਾਹਿਬ ਕਹਿੰਦੇ ਸਰਮਾਏਦਾਰੀ ਕਰਦੀ ਇੱਦਾਂ। ਤੇ ਗਗਨਦੀਪ ਸਿੰਘ, ਓਂਕਾਰ ਸਿੰਘ ਬਾਈ ਜੀ ਤੇ Jaswant Singh thank you, Pratap Singh Sandhu thank you ਜੀ। ਮੁਕੱਦਰ ਜੀ ਕਹਿੰਦੇ ਸੱਜੇ ਪੱਖੀ ਉਭਾਰ ਦੇ ਸਾਹਮਣੇ ਵੀ ਸੱਜਾ ਪੱਖ ਹੋਣਾ ਚਾਹੀਦਾ ਤੇ ਲੋਕ ਆਪਣਾ ਦਿਮਾਗ ਨਹੀਂ ਵਰਤਦੇ। ਸਿਕੰਦਰ ਸਿੰਘ ਔਜਲਾ, ਬਿਲਕੁਲ ਗੱਲ ਦਰੁਸਤ ਹੈ ਜੀ। ਲਓ ਦੋਸਤੋ, ਇਹ ਸੀ ਕਹਾਣੀ ਸਿਵਾ ਬਲਦਾ ਰਿਹਾ, ਲਿਖਤਮ ਤਾਰਾ ਸਿੰਘ ਹੇਅਰ।